ਘਰ ਦੇ ਵਿੱਚ ਜਾ ਕੇ ਗਲਤ ਕੰਮ ਕਰਦਾ ਸੀ।
ਤੁਸੀਂ ਉਹਨਾਂ ਨਾਲ ਗੱਲ ਕਰੋ, ਉੱਧਰ ਗੱਲ ਕਰੋ, ਹਾਂ, ਫਾਲਤੂ ਨਹੀਂ
ਚਲੋ ਯਾਰ, ਤੁਸੀਂ ਆਓ ਨਾ ਨਾ ਬੈ- ਤੁਸੀਂ ਇਹਨਾਂ
ਇਹਨੂੰ
ਗੱਲ ਕਰੋ।
ਇਹਨਾਂ ਨਾਲ ਗੱਲ ਕਰੋ ਜਿਹੜੇ ਕੋਰਟ ਵੱਲੋਂ ਆਏ।
ਉੱਥੇ ਛਡਾਇਆ ਸਰ, ਉੱਥੇ ਜਾ ਕੇ ਛਡਾਇਆ ਸਰ।
ਤੈਨੂੰ ਯਾਰ, ਤੂੰ ਆਪਣਾ ਕੰਮ ਕਰ ਜਿਹੜਾ ਹੁਣ ਕਰਨ ਵਾਲਾ।
ਕੋਈ ਗੱਲ ਨੀ।
ਤੂੰ ਕੇਸ ਲੜਦਾ ਲੜ, ਤੇਰੀਆਂ ਬਾਹਾਂ 'ਚ ਜਾਣਾ, ਕੇਸ ਲੜ ਮੇਰੇ ਨਾਲ। ਤੂੰ ਪੁਲਿਸ ਨੂੰ ਵੀ ਗੁੰਮਰਾਹ ਕਰਦਾ।
ਚੱਲ ਛੱਡ ਯਾਰ, ਤੂੰ ਬਸ ਆਪਣਾ ਗੱਲ ਕਰ ਲਾ ਉੱਧਰ ਜਿਹਨਾਂ ਕਰਨਾ, ਜਿਹੜੇ ਕੋਰਟ ਦਾ ਨੁਮਾਇੰਦਾ।
ਆ ਯੂਨਿਟ ਨੰਬਰ ਆ ਸਰ, ਆ ਮੇਰਾ ਯੂਨਿਟ ਨੰਬਰ ਉਸ ਧੁਰ ਤੋਂ ਲੈ ਕੇ ਇੱਥੇ ਤੱਕ ਇਹ ਗਲੀਆਂ ਦੱਸਦਾ ਤਿੰਨ ਹੀ ਜਗ੍ਹਾ ਨੂੰ। ਅਸੀਂ ਕੋਈ ਚੋਰ ਥੋੜੀ ਆ। ਹਾਂਜੀ, ਆਹ ਪ੍ਰਾਪਰਟੀ ਯੂਨਿਟ ਆ ਜੀ। ਅੱਜ ਜੱਜ ਜਤਿੰਦਰ ਜੱਜ ਸਾਹਿਬ ਦੇ ਲੱਗੇ ਹੋਏ, ਕੋਈ ਉਹਨਾਂ ਦੀ ਸਤਾਰਾਂ ਚ ਸਟੇ ਸੀ ਤੇ ਸੱਤ ਸਾਲ ਹਾਈ ਕੋਰਟ ਘੁੰਮਦਾ ਰਿਹਾ, ਤਾਂ ਨਹੀਂ ਇਹਨੂੰ ਕੁਝ ਲੱਭਿਆ। ਜੇ ਤੇਰਾ ਕਿਸੇ ਨਾਲ ਕੇਸ ਚੱਲਦਾ, ਉਹਨਾਂ ਕੋਲ ਲੈ ਜਾ ਕੇ ਜ਼ਮੀਨ।
ਇਹਦੇ ਵਿੱਚ ਯੂਨਿਟ ਨੰਬਰ ਲਿਖ ਕੇ ਇਹਦਾ ਹੀ ਨਕਸ਼ੇ ਮੁਤਾਬਕ ਨਕਸ਼ਾ ਨਹੀਂ ਹੈਗਾ।
ਨਹੀਂ ਨਾ, ਤੁਹਾਡੇ ਕੋਲ ਕਿਹੜੀ ਕਿਹੜੀ ਡੇਟ ਦੇ ਆਰਡਰ ਹੈਗੇ ਤੇ ਕਿਹੜੀ ਕੋਰਟ ਦੇ ਆ? ਉਸ ਆਰਡਰਾਂ ਦੇ ਅਗੇਂਸਟ ਕੋਈ ਸਟੇ ਹੈਗਾ ਤੇ ਤੁਸੀਂ ਫੇਰ।
ਸਰ, ਜਿਹੜੇ ਬੰਦੇ ਉਹ ਵਿੱਚ ਉਹਦੇ ਅਕਿਊਜ਼ ਆ, ਨਾ ਇੱਥੇ ਸੁਰਿੰਦਰਾ ਰਾਣੀ ਰਹਿੰਦੀ ਸੀਗੀ, ਇਹ ਸੁਰਿੰਦਰਾ ਰਾਣੀ ਦਾ ਬਣਿਆ ਮੋਹਰੇ ਮਾਲਕ, ਤੇ ਨਾ ਇਹ ਨਾ ਇੱਥੇ ਜੀਤ ਰਾਮ ਰਹਿੰਦਾ ਸਰ,
ਇਹਦੇ ਵਿੱਚ ਤਾਂ ਕੋਈ ਉਹ ਵੀ ਨੰਬਰ ਨਹੀਂ ਹੈਗਾ।
ਨਹੀਂ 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 ਨਹੀਂ, ਇੱਕ ਮਿੰਟ ਨੰਬਰਦਾਰ ਜੀ, ਮੈਨੂੰ ਤੇ
ਨਾ ਇੱਥੇ ਉਹਦੇ ਬੰਦੇ ਰਹਿੰਦੇ। ਆਹ ਸਰ,
ਇਹਦੇ ਜੁਆਇੰਟ ਨੰਬਰ ਦਾ ਮੇਰੇ ਕੋਲ
ਇਹਦੇ ਵਿੱਚ
ਮੈਂ ਤੇ ਐਜ਼ ਅ
ਪ੍ਰਾਪਰਟੀ ਦਿੱਤੀ ਸਾਡੇ ਕੋਲ,
ਦੇਖ ਲਓ, ਪੜ੍ਹ ਲਓ।
ਹੈ
ਮੇਰੇ ਕੋਲ ਨਕਸ਼ੇ ਪ੍ਰਾਪਰਟੀ ਦੇ ਇੱਧਰ ਕਬਜ਼ੇ ਕੀ ਹੈ, ਕਬਜ਼ੇ ਕੀ ਹੈ।
ਤੁਸੀਂ ਦੇਖੋ ਕਿ ਜਿਹੜੇ ਕਿਹੜੇ।
ਜੀ ਮੈਡਮ, ਕੀ ਮਾਮਲਾ ਕੀ ਇੱਕ ਜਿਹੜਾ ਬੇਦੀਆਂ ਮਹੱਲੇ ਦੇ ਵਿੱਚ ਕਬਜ਼ੇ ਨੂੰ ਲੈ ਕੇ?
ਜੀ, ਇੱਕ ਸਾਨੂੰ ਜੀ ਕੋਰਟ ਆਰਡਰਸ ਮਿਲੇ ਸੀਗੇ from the worthy court of Madam Sulekha Dadwal, ਜਿਹਦੇ ਵਿੱਚ ਵਾਰੰਟਸ ਆਫ ਪੋਜੈਸ਼ਨ the execution ਵਿੱਚ ਸਾਨੂੰ ਪੁਲਿਸ ਅਸਿਸਟੈਂਸ ਦੇਣ ਦੀ ਡਿਊਟੀ ਲੱਗੀ ਸੀ। ਇਹ ਵਿੱਚ ਕੋਰਟ ਵੱਲੋਂ ਜਿਹੜੇ ਬੇਲਿਫ ਸੀਗੇ ਮਿਸਟਰ ਰਮਨ ਸ਼ਰਮਾ, ਇਹ ਸਾਡੇ ਕੋਲ ਆਏ। ਇਹਨਾਂ ਨੂੰ ਅਸੀਂ ਇੱਥੇ ਪੁਲਿਸ ਜਿਹੜੀ ਅਸਿਸਟੈਂਸ ਹੈ ਮੁਹੱਈਆ ਕੀਤੀ ਹੈ। ਐਜ਼ ਪਰ ਕੋਰਟ ਆਰਡਰ ਜਿਹੜਾ ਇੱਥੇ ਮੌਕੇ ਤੇ ਅ, ਜਿਹੜਾ ਪੋਜੈਸ਼ਨ ਹੈ ਉਹਦੀ ਐਗਜ਼ੀਕਿਊਸ਼ਨ ਕਰਾਈ ਗਈ ਹੈ। ਇਹ ਇਹ ਬਹੁਤ ਹੀ ਪੀਸਫੁਲੀ ਔਰ ਬੜੇ ਅੱਛੇ ਤਰੀਕੇ ਦੇ ਨਾਲ ਇਹ ਜਿਹੜਾ ਐਗਜ਼ੀਕਿਊਟ ਕੀਤਾ ਗਿਆ ਹੈ ਵਿਦ ਸਪੋਰਟ ਆਫ ਸਾਡੀ ਸਾਰੀ ਟੀਮ ਕਪੂਰਥਲਾ ਡਿਸਟ੍ਰਿਕਟ ਤੋਂ, ਜਿੰਨੇ ਵੀ ਸਾਡੇ ਅ, ਨਾਕਾਬੰਦੀ ਵਿੱਚ ਡੀਐਸਪੀ ਸਾਹਿਬਾਨ, ਡੀਐਸਪੀ ਫਗਵਾੜਾ, ਅ, ਸਾਡੇ ਕਈ ਐਸਐਚਓਜ਼, ਐਸਐਚਓ ਸਿਟੀ, ਐਸਐਚਓ ਸਦਰ ਕਪੂਰਥਲਾ, ਇਨਕਲੂਡਿੰਗ ਸਾਡੀ ਜਿਹੜੀ ਲਾਅ ਐਂਡ ਆਰਡਰ ਕੰਪੋਨੈਂਟ। ਤਾਂ ਇਹ ਬਹੁਤ ਹੀ ਸਮੂਥ ਪ੍ਰੋਸੈਸ ਰਿਹਾ ਜਿਹੜਾ ਕਿ ਹੁਣ ਕੰਪਲੀਟ ਹੋ ਗਿਆ ਹੈ ਔਰ ਕੋਰਟ ਦੇ ਜਿਹੜੇ ਹੁਕਮਾਂ ਦੀ ਹੈ ਤਾਮੀਲ ਕੀਤੀ ਗਈ ਹੈ।